ਦੇ ਨਾਲ ਮਾਹੌਲ ਵਿਗੜਨ ਦਾ ਖਤਰਾ ਰਹਿੰਦਾ ਤੇ ਸ਼ਕਤੀ ਤੇ ਬੁੱਧੀ ਦੋਵੇਂ ਕਮਜ਼ੋਰ ਪੈਂਦੇ ਨੇ ਜ਼ਿਆਦਾ ਬੋਲਣ ਦੇ ਨਾਲ। ਜਿਹੜਾ ਬਹੁਤਾ ਬੋਲਦਾ ਨਾ, ਮਹਾਰਾਜ ਨੇ ਵੀ ਬਾਣੀ ਚ ਕਿਹਾ, ਬਹੁਤਾ ਬੋਲਣ ਝੱਖਣ ਹੋਏ, ਉਨੇ ਹੀ ਝਗੜੇ। ਕਹਿੰਦੇ ਜਿੰਨਾ ਤੁਸੀਂ ਘੱਟ ਬੋਲੋਗੇ ਓਨਾ ਵਧੀਆ, ਜਿੰਨਾ ਜ਼ਿਆਦਾ ਬੋਲੋਗੇ ਸ਼ਕਤੀ ਵੀ ਤੁਹਾਡੀ ਜਾਏਗੀ, ਬੁੱਧੀ ਵੀ ਤੁਹਾਡੀ, ਦੋਵੇਂ ਚੀਜ਼ਾਂ ਕਮਜ਼ੋਰ ਹੋਣਗੀਆਂ ਤੇ ਮਾਹੌਲ ਵਿਗੜਨ ਦਾ ਓਨਾ ਹੀ ਜ਼ਿਆਦਾ ਘਰ ਦੇ ਵਿੱਚ ਖਤਰਾ ਰਹੇਗਾ। ਇਹ ਆਮ ਤੌਰ ਤੇ ਮੈਂ ਵੇਖਦਾ ਕਈ ਵਾਰੀ ਵੱਡਿਆਂ ਦਾ ਸੁਭਾਅ ਬਣ ਜਾਂਦਾ ਹੈ, ਨਿੱਕੀ ਨਿੱਕੀ ਗੱਲ ਦੇ ਉੱਤੇ ਬਸ ਬੋਲੀ ਜਾਣਾ, ਬੋਲੀ ਜਾਣਾ, ਕਲਪੀ ਜਾਣਾ, ਬੈਠੇ ਵਿਹਲੇ ਨੇ। ਉਹ ਜੇ ਤੂੰ ਵਿਹਲੀ ਬੈਠੀ ਹੈ ਜਾਂ ਵਿਹਲਾ ਬੈਠਾ ਹੈ ਨਾ, ਆਪਣੇ ਆਪ ਨੂੰ ਬਿਜ਼ੀ ਕਰ ਲੈ, ਕੋਈ ਨਾ ਕੋਈ ਕੰਮ। ਜੇ ਕੰਮ ਨਹੀਂ ਕਰ ਸਕਦੇ, ਆਪਣੇ ਆਪ ਤੇ ਪਾਬੰਦੀ ਲਾ ਲਓ ਕਿ ਮੈਂ ਦਿਹਾੜੀ ਦੇ ਵਿੱਚ ਇਕੱਤੀ ਪੌੜ ਜਪਜੀ ਸਾਹਿਬ ਦੇ ਕਰਨੇ ਹੀ ਕਰਨੇ ਨੇ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ।